ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਦੱਸੋ, ਸਭ ਠੀਕ ਠਾਕ ਹੋ? ਤੇ ਅੱਜ ਮੈਂ ਗੱਲ ਕਰਨ ਵਾਲੀ ਹਾਂ ਪਾਠ। ਪਾਠ ਆਪਣੀ ਜ਼ਿੰਦਗੀ 'ਚ ਕਿੰਨਾ ਕੁ ਜ਼ਰੂਰੀ ਹੈ ਅਤੇ ਪਾਠ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਹੈਗੇ। ਪਾਠ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਹੈ, ਕਿਉਂਕਿ ਆਪਾਂ ਜੋ ਵੀ ਹਾਂ ਉਸ ਪਰਮਾਤਮਾ ਦੀ ਵਜ੍ਹਾ ਨਾਲ ਹਾਂ ਅਤੇ ਉਸਨੇ ਜੋ ਵੀ ਚੀਜ਼ਾਂ ਰਚੀਆਂ ਹਨ, ਆਪਾਂ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਆਪਾਂ ਆਪਣੀ ਲਾਈਫ 'ਚ ਇੰਨੇ ਕੁ ਬਿਜ਼ੀ ਹੋ ਚੁੱਕੇ ਹਾਂ, ਇੰਨੇ ਕੁ ਬਿਜ਼ੀ ਹੋ ਚੁੱਕੇ ਹਾਂ ਕਿ ਆਪਾਂ ਦਿਨ ਦੇ ਵਿੱਚ 5, 10, 15 ਮਿੰਟ ਉਸ ਪਰਮਾਤਮਾ ਨੂੰ ਯਾਦ ਨਹੀਂ ਕਰ ਸਕਦੇ। ਆਪਣੀ ਜ਼ਿੰਦਗੀ ਦੇ 5 ਮਿੰਟ ਵੀ ਆਪਾਂ ਪਰਮਾਤਮਾ ਨੂੰ ਨਹੀਂ ਦੇ ਪਾ ਰਹੇ। ਇਹ ਬਹੁਤ ਹੀ ਸੋਚਣ ਵਾਲੀ ਗੱਲ ਹੈ। ਅਤੇ ਜੇ ਆਪਾਂ ਗੱਲ ਕਰੀਏ ਵੀ ਪਾਠ, ਜਿੱਦਾਂ ਕਿ ਆਪਾਂ ਘਰ ਦੇ ਵਿੱਚ ਘਰ ਦੀ ਸਫਾਈ ਕਰਨ ਵਾਸਤੇ ਆਪਾਂ ਡੇਲੀ ਝਾੜੂ ਪੋਚਾ ਕਰਦੇ ਹਾਂ, ਸਫਾਈਆਂ ਕਰਦੇ ਹਾਂ, ਡੇਲੀ ਕਰਦੇ ਹਾਂ ਆਪਾਂ। ਇੱਕ ਦਿਨ ਜੇ ਆਪਾਂ ਨਾ ਕਰੀਏ, ਇੱਦਾਂ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਗੰਦ ਹੈ ਘਰ 'ਚ, ਕਿੱਥੇ ਬੈਠੇ ਹਾਂ ਆਪਾਂ। ਅਤੇ ਆਪਾਂ ਮਨ ਦੀ ਸ਼ਾਂਤੀ ਲਈ ਕੀ ਕਰ ਰਹੇ ਹਾਂ? ਕੁਛ ਵੀ ਨਹੀਂ ਕਰ ਰਹੇ। ਉੱਦਾਂ ਹੀ ਜਿੱਦਾਂ ਆਪਾਂ ਘਰ ਨੂੰ ਸਾਫ਼ ਕਰਦੇ ਹਾਂ, ਮਨ ਵੀ ਆਪਣਾ ਇੱਕ ਘਰ ਹੈ, ਸਰੀਰ ਆਪਣਾ ਇੱਕ ਘਰ ਹੈ ਅਤੇ ਇਹਨੂੰ ਸਾਫ਼ ਕਰਨ ਲਈ ਪਾਠ ਕਰਨਾ ਜ਼ਰੂਰੀ ਹੈ, ਕਿਉਂਕਿ ਮਨ ਦੀ ਸਫਾਈ ਆਪਾਂ ਕੁਛ ਨਹੀਂ ਕਰ ਰਹੇ। ਦਿਨ ਦੇ ਵਿੱਚ ਆਪਾਂ ਕੀ ਕੁਛ ਸੁਣਦੇ ਹਾਂ, ਕੀ ਕੁਛ ਦੇਖਦੇ ਹਾਂ, ਕਿੰਨੀ ਮੈਲ ਜਾਂਦੀ ਹੈ ਆਪਣੇ ਅੰਦਰ। ਜੇ ਆਪਾਂ ਸੋਚਦੇ ਹਾਂ, ਕਈਆਂ ਦੇ ਵਿਚਾਰ ਵੀ ਬੁਰੇ ਹੁੰਦੇ ਹੈ, ਕਈ ਦੇਖਦੇ ਬੁਰਾ ਹੈ, ਦਿਨ 'ਚ ਕੀ ਕੁਛ ਸੁਣਦੇ ਹਾਂ ਆਪਾਂ, ਕਿੰਨੀ ਨੈਗੇਟਿਵਿਟੀ ਦੇਖਦੇ ਸੁਣਦੇ ਕਰਦੇ ਹਾਂ ਆਪਾਂ ਦਿਨ ਦੇ ਵਿੱਚ, ਅਤੇ ਉਹਦੀ ਸਫਾਈ ਨਹੀਂ ਹੋ ਰਹੀ। ਪਰ ਡੇ ਬਾਏ ਡੇ ਸੁਣਦੇ ਜਾ ਰਹੇ ਹਾਂ ਆਪਣੇ ਨਾਲ ਜੋ ਕੁਛ ਹੋ ਰਿਹਾ, ਜੋ ਮੈਮਰੀ ਦੇ ਵਿੱਚ ਫਿਕਸ ਹੋ ਰਿਹਾ, ਉਹਨੂੰ ਆਪਾਂ ਸਾਫ਼ ਕਰ ਰਹੇ ਹਾਂ? ਨਹੀਂ ਕਰ ਰਹੇ। ਇਹ ਸਾਫ਼ ਕਿੱਦਾਂ ਹੁੰਦਾ? ਪਾਠ ਨਾਲ, ਨਿਤਨੇਮ ਨਾਲ, ਉਸ ਪਰਮਾਤਮਾ ਨੂੰ ਯਾਦ ਕਰਨ ਦੇ ਨਾਲ ਹੁੰਦਾ। ਆਪਾਂ ਇੰਨੇ ਬਿਜ਼ੀ ਹੋ ਚੁੱਕੇ ਹਾਂ ਕਿ ਆਪਾਂ ਆਪਣੀ ਪਰਮਾਤਮਾ ਨੂੰ ਯਾਦ ਨਹੀਂ ਕਰ ਪਾ ਰਹੇ। ਆਪਾਂ ਭਟਕ ਚੁੱਕੇ ਹਾਂ। ਜੋ ਪਰਮਾਤਮਾ ਨੇ ਰਚਿਆ ਸੀ, ਉਹਨਾਂ ਦੇ ਰਾਹ ਦੱਸੇ ਹੋਏ ਆਪਾਂ ਉਹਨਾਂ 'ਤੇ ਨਹੀਂ ਹੈਗੇ। ਹਾਂ, ਇਹ ਗੱਲ ਜ਼ਰੂਰੀ ਹੁੰਦੀ ਹੈ ਕਿ ਲਾਈਫ ਅੱਜ ਕੱਲ੍ਹ ਬਹੁਤ ਬਿਜ਼ੀ ਹੋ ਚੁੱਕੀ ਹੈ, ਆਪਾਂ ਕੋਲ ਕਿਸੇ ਨਾਲ ਗੱਲ ਕਰਨ ਦਾ ਟਾਈਮ ਵੀ ਨਹੀਂ ਹੈਗਾ, ਬਟ ਆਪਾਂ ਨੂੰ ਉਸ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ। ਉਸ ਤੋਂ ਬਿਨਾਂ ਆਪਾਂ ਕੱਖ ਦੇ ਨਹੀਂ ਹੈਗੇ।
ਜੋ ਵੀ ਆਪਾਂ ਉਸ ਪਰਮਾਤਮਾ ਦੀ ਵਜ੍ਹਾ ਨਾਲ ਆ। ਜੋ ਵੀ ਆਪਾਂ ਖਾ ਰਹੇ ਹਾਂ, ਪੀ ਰਹੇ ਹਾਂ, ਇਸ ਦੁਨੀਆ ਨੂੰ ਦੇਖ ਰਹੇ ਹਾਂ, ਕਿਸ ਦੀ ਕਿਰਪਾ ਨਾਲ ਦੇਖ ਰਹੇ ਹਾਂ? ਪਰਮਾਤਮਾ ਨਾਲ। ਅਤੇ ਆਪਾਂ ਜੇ ਉਹਦਾ ਹੀ ਨਾਮ ਨਾ ਲਵਾਂਗੇ, ਆਪਣੇ ਗੁਰੂ ਨੂੰ ਭੁੱਲ ਜਾਵਾਂਗੇ। ਜਿਵੇਂ ਹਰ ਇੱਕ ਡਿਪਾਰਟਮੈਂਟ ਦਾ ਇੱਕ ਮੈਨੇਜਰ ਹੁੰਦਾ, ਠੀਕ ਹੈ, ਇੱਕ ਓਨਰ ਹੁੰਦਾ, ਤਾਂ ਆਪਣੀ ਜ਼ਿੰਦਗੀ ਦਾ, ਇਸ ਦੁਨੀਆ ਦਾ ਓਨਰ ਕੌਣ ਹੈ? ਪਰਮਾਤਮਾ। ਅਤੇ ਜਦੋਂ ਆਪਾਂ ਕਿਸੇ ਡਿਊਟੀ 'ਤੇ ਹੁੰਦੇ ਹਾਂ, ਕਿਸੇ ਜੋਬ 'ਤੇ ਹੁੰਦੇ ਹਾਂ, ਆਪਾਂ ਕਿੱਦਾਂ ਡਰਦੇ ਹਾਂ, ਕਿੱਦਾਂ ਉਸ ਓਨਰ ਦਾ ਨਾਮ ਲੈਂਦੇ ਹਾਂ ਵੀ ਜੇ ਉਹਨੇ ਕੁਛ ਕਹਿ ਤਾ, ਉਹਦੀ ਮਾਰ ਤੋਂ ਆਪਾਂ ਡਰਦੇ ਹੁੰਦੇ ਹਾਂ ਵੀ ਉਹ ਜੋਬ 'ਚੋਂ ਕੱਢ ਨਾ ਦੇਵੇ ਕਿਤੇ ਆਪਾਂ ਨੂੰ, ਠੀਕ ਹੈ, ਉਹ ਆਪਣੀ ਫੈਮਿਲੀ ਦੇ ਹਿੱਸੇ 'ਚੋਂ ਕੱਢ ਨਾ ਦੇਵੇ। ਅਤੇ ਇਸ ਜ਼ਿੰਦਗੀ ਦਾ ਓਨਰ ਕੌਣ ਹੈ? ਇਸ ਜ਼ਿੰਦਗੀ ਦਾ ਗੁਰੂ ਕੌਣ ਹੈ? ਪਰਮਾਤਮਾ। ਅਤੇ ਆਪਾਂ ਉਹਦਾ ਨਾਮ ਨਹੀਂ ਲੈ ਪਾ ਰਹੇ, ਜਿਹਦੇ ਕਰਕੇ ਆਪਾਂ ਇਸ ਦੁਨੀਆ 'ਤੇ ਆਏ ਹਾਂ, ਆਪਾਂ ਉਹਨੂੰ ਭੁੱਲ ਚੁੱਕੇ ਹਾਂ, ਜੋ ਕਿ ਆਪਣੇ ਲਈ ਇਸ ਕਲਯੁੱਗ ਦੇ ਵਿੱਚ ਬਹੁਤ ਹੀ ਖਤਰਨਾਕ ਗੱਲ ਹੈ। ਇਹ ਕਲਯੁੱਗ ਦੇ ਵਿੱਚ ਆਪਾਂ ਰੋਜ਼ ਦੇਖ ਰਹੇ ਹਾਂ ਕੀ ਕੁਛ ਹੋ ਰਿਹਾ, ਕੀ ਕੁਛ ਹੋ ਰਿਹਾ। ਕਲਯੁੱਗ ਮੈਂ ਕਹਿੰਦੀ ਹਾਂ ਆਉਣ ਵਾਲੇ 3-4 ਸਾਲਾਂ 'ਚ ਪਤਾ ਨਹੀਂ ਕੀ ਕੁਛ ਹੋਵੇਗਾ। ਕੋਈ ਰਿਸ਼ਤਾ ਨਹੀਂ ਬਾਕੀ ਰਹਿ ਜਾਏਗਾ, ਕੋਈ ਭੈਣ ਭਰਾ ਭੈਣ ਭਰਾ ਨਹੀਂ ਰਹਿ ਜਾਣਗੇ, ਕੋਈ ਰਿਸ਼ਤਾ ਨਹੀਂ ਹੋਊਗਾ ਕੋਈ ਕਿਸੇ ਕੋਲ। ਜਿਹੜਾ ਅੱਜ ਕੱਲ੍ਹ ਤਾਂ ਆਪਾਂ ਫਿਰ ਵੀ ਕਿਤੇ ਨਾ ਕਿਤੇ ਮਿਲ ਰਹੇ ਹਾਂ, ਅੱਜ ਤੋਂ 2 ਸਾਲ 3 ਸਾਲ ਬਾਅਦ ਆਪਾਂ ਖੁਦ ਵੀ ਹੋ ਸਕਦੇ ਹਾਂ ਇਹ ਜ਼ਿੰਦਗੀ ਦੇ ਵਿੱਚ, ਪਰ ਸਭ ਕੁਛ ਭੁੱਲ ਜਾਣਾ, ਕੋਈ ਰਿਸ਼ਤਾ ਨਹੀਂ ਮਾਇਨੇ ਰਹਿ ਜੂਗਾ, ਉਹ ਆਪਣੇ 'ਤੇ ਹੈ। ਬਟ ਇਸ ਕਲਯੁੱਗ ਦੇ ਜੋ ਬੱਚੇ ਨੇ, ਜੋ ਅੱਗੇ ਅੱਗੇ ਹੋਵੇਗਾ, ਬਹੁਤ ਹੀ ਡਰਾਵਨਾ ਹੋਊਗਾ। ਸੋਚ ਕੇ ਦੇਖੋ ਤੁਸੀਂ ਇਸ ਦੁਨੀਆ 'ਤੇ ਕੀ ਕੁਛ ਹੋ ਰਿਹਾ ਅਤੇ ਜੇ ਆਪਾਂ ਇਹ ਕਲਯੁੱਗ ਦੇ ਵਿੱਚ ਰੱਬ ਨੂੰ ਭੁੱਲ ਜਾਵਾਂਗੇ ਤਾਂ ਆਪਣਾ ਕੀ ਹੋ ਸਕਦਾ, ਕੀ ਨਤੀਜਾ ਹੋ ਸਕਦਾ ਇਸ ਦੁਨੀਆ ਦੇ ਵਿੱਚ। ਆਪਾਂ ਜੇ ਡੂੰਘੇ ਬਿਜ਼ੀ ਹੋ ਜਾਂਗੇ ਤਾਂ ਇਹਦਾ ਕੋਈ ਹੱਲ ਨਹੀਂ ਹੈਗਾ। ਤਾਂ ਪਲੀਜ਼ ਨਿਤਨੇਮ ਕਰਿਆ ਕਰੋ, ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ 5, 10, 15 ਮਿੰਟ ਜ਼ਰੂਰ ਕਰਿਆ ਕਰੋ, ਕਿਉਂਕਿ ਜਿੱਦਣ ਮੈਂ ਪਾਠ ਕਰਦੀ ਹਾਂ ਉਸ ਦਿਨ ਮੇਰਾ ਇੰਨਾ ਜੀਅ ਲੱਗਦਾ, ਇੰਨਾ ਜੀਅ ਲੱਗਦਾ। ਮੈਂ ਕਹਿੰਦੀ ਹਾਂ ਜੋ ਪਾਠ ਕਰ ਸਕਦਾ ਉਹਦੇ ਨਾਲ ਕੁਛ ਗਲਤ ਹੋ ਹੀ ਨਹੀਂ ਸਕਦਾ। ਜੇ ਕੁਛ ਗਲਤ ਹੋ ਰਿਹਾ ਤਾਂ ਰੱਬ ਉਸ ਦਾ ਸਲਿਊਸ਼ਨ ਜ਼ਰੂਰ ਕਰੇਗਾ ਕਦੇ ਨਾ ਕਦੇ। ਜੋ ਰੱਬ ਨੂੰ ਯਾਦ ਰੱਖਦਾ ਨਾ, ਰੱਬ ਉਹਨੂੰ ਕਦੇ ਵੀ ਮਾਰ ਨਹੀਂ ਪਾਉਂਦਾ, ਰੱਬ ਹਮੇਸ਼ਾ ਉਹਦੇ ਨਾਲ ਹੁੰਦਾ, ਕਿਉਂਕਿ ਉਸ ਰੱਬ ਦੇ ਘਰ ਦੇਰ ਹੋ ਸਕਦੀ ਹੈ ਪਰ ਅੰਧੇਰ ਨਹੀਂ ਹੋ ਸਕਦੀ।
ਪਰ ਪਾਠ ਇੱਦਾਂ ਨਹੀਂ ਵੀ ਤੁਸੀਂ ਸ਼ੋਅ ਆਫ ਲਈ ਕਰਨਾ ਜਾਂ ਕਿ ਮੈਂ ਪਾਠ ਕਰ ਲਿਆ। ਪਾਠ ਦੇ ਵਿੱਚ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਅਤੇ ਉਸਦਾ ਸਬਰ ਹੋਣਾ ਚਾਹੀਦਾ ਪਾਠ ਦੇ ਨਾਲ ਨਾਲ। ਜੇ ਆਪਾਂ ਕਹਿ ਰਹੇ ਹਾਂ, ਆਪਾਂ ਕੁਛ ਮੰਗ ਰਹੇ ਹਾਂ, ਜ਼ਰੂਰੀ ਨਹੀਂ ਵੀ ਆਪਾਂ ਕੁਛ ਪਾਉਣ ਲਈ ਉਹ ਪਾਠ ਕਰਨਾ, ਉਸ ਪਰਮਾਤਮਾ ਨੂੰ ਯਾਦ ਵੀ ਕਰਨਾ। ਜੇ ਆਪਾਂ ਕਹਿੰਦੇ ਹਾਂ ਪਰਮਾਤਮਾ ਸੁਣਦਾ ਨਹੀਂ, ਪਰਮਾਤਮਾ ਸਭ ਦੀ ਸੁਣਦਾ। ਆਪਣੇ ਕਰਮਾਂ ਦਾ ਫਲ ਮਿਲ ਰਿਹਾ ਆਪਾਂ ਨੂੰ। ਜੇ ਕੁਛ ਆਪਾਂ ਨਾਲ ਗਲਤ ਹੋ ਰਿਹਾ ਤਾਂ ਉਹ ਆਪਣੇ ਕਰਮ ਨੇ, ਆਪਾਂ ਕਿਤੇ ਨਾ ਕਿਤੇ ਕੁਛ ਗਲਤ ਕੀਤਾ ਹੋਵੇਗਾ, ਉਹ ਤਾਂ ਹੀ ਅੱਜ ਆਪਣੇ ਨਾਲ ਵਾਪਰ ਰਿਹਾ। ਤਾਂ ਆਪਣੇ ਕਰਮ ਸਾਫ਼ ਰੱਖੋ, ਉਸ ਪਰਮਾਤਮਾ ਨੂੰ ਯਾਦ ਰੱਖੋ, ਕਿਸੇ ਦਾ ਕੁਛ ਮਾੜਾ ਨਾ ਕਰੋ। ਇਹੀ ਕਿਉਂਕਿ ਕੋਈ ਆਪਾਂ ਕਹਿੰਦੇ ਹਾਂ ਅਗਲੇ ਜਨਮ 'ਚ ਹੈ ਕਰਮਾਂ ਦਾ ਫਲ, ਉਹ ਸਭ ਕੁਛ ਉਰੀ ਹੈ, ਉਰੀ ਦੇਖ ਕੇ ਜਾਣਾ ਆਪਾਂ। ਗਰੀਬਾਂ ਦੀ ਮਦਦ ਕਰਿਆ ਕਰੋ ਜਿੰਨੀ ਹੁੰਦੀ ਹੈ, ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਨਾ ਸੁਣੋ। ਅਤੇ ਪਾਠ, ਰੱਬ ਦਾ ਨਾਮ, ਰੱਬ ਨੂੰ ਨਾ ਭੁੱਲੀ ਜਾਓ ਇਸ ਬਿਜ਼ੀ ਲਾਈਫ ਦੇ ਵਿੱਚ ਵਿੱਚ। ਮੈਂ ਵੀ ਐਡੀ ਉਹ ਨਹੀਂ ਹੈਗੀ ਕਿ ਮੈਂ ਇਹ ਤੁਹਾਨੂੰ ਦੱਸ ਸਕਾਂ, ਪਰ ਇਸ ਟੋਪਿਕ 'ਤੇ ਆਪਾਂ ਨੂੰ ਧਿਆਨ ਦੇਣ ਵਾਲਾ ਹੈ। ਆਪਾਂ ਸਭ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਅਤੇ ਪਾਠ ਉਸ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ। ਜੇ ਆਪਾਂ ਨੂੰ ਉਹ ਰੱਬ ਯਾਦ ਹੈ ਤਾਂ ਆਪਾਂ ਸਭ ਕੁਛ ਹਾਂ, ਤਾਂ ਆਪਣੇ ਨਾਲ ਸਭ ਕੁਛ ਵਧੀਆ ਹੋਵੇਗਾ। ਪਰ ਬਟ ਪਾਠ ਉਹ ਕਰ ਸਕਦਾ ਜਿਹਨੂੰ ਰੱਬ ਦੇ ਵਿੱਚ ਯਕੀਨ ਹੈ। ਕੋਈ ਸ਼ੋਅ ਆਫ ਲਈ ਪਾਠ ਨਹੀਂ ਹੁੰਦਾ ਅਤੇ ਉਹ ਪਾਠ ਸਿਰਫ ਪੜ੍ਹਨਾ ਨਹੀਂ ਹੁੰਦਾ, ਉਹ ਪਾਠ ਦੇ ਵਿੱਚ ਬਹੁਤ ਹੀ ਗਹਿਰੇ ਮਤਲਬ ਨੇ, ਤੁਸੀਂ ਉਹਨਾਂ ਨੂੰ ਸਮਝਿਆ ਕਰੋ। ਵੀਡੀਓਜ਼ 'ਤੇ ਵੀ ਆਉਂਦੇ ਆ ਉਹ ਪ੍ਰਸੰਗ ਵਿਆਖਿਆ ਵਾਂਗੂ, ਜੋ ਆਪਣੀਆਂ ਪੰਕਤੀਆਂ ਹੁੰਦੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੀ ਵਿਆਖਿਆ ਸਮਝਿਆ ਕਰੋ, ਉਸ ਵੀ ਉਹਨਾਂ ਦਾ ਮਤਲਬ ਕੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਹੀ ਜ਼ਿੰਦਗੀ ਦੇ ਬਹੁਤ ਹੀ ਵੱਡੇ ਮਤਲਬ, ਕਿੱਦਾਂ ਜ਼ਿੰਦਗੀ ਜਿਉਣੀ ਹੈ, ਉਹ ਸਭ ਕੁਛ ਪਰਮਾਤਮਾ ਨੇ ਰਚਿਆ ਹੋਇਆ, ਲਿਖਿਆ ਹੋਇਆ। ਸਤਯੁੱਗ ਤਾਂ ਨਹੀਂ ਆ ਸਕਦਾ, ਬਟ ਆਪਾਂ ਨੂੰ ਇਹ ਕਲਯੁੱਗ ਤੋਂ ਬਚਣ ਲਈ ਗੁਰਬਾਣੀ ਨਾਲ ਜ਼ਰੂਰ ਜੁੜਨਾ ਚਾਹੀਦਾ। ਘੱਟੋ ਘੱਟ 5-10 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਿਆ ਕਰੋ। ਉਸ ਪਰਮਾਤਮਾ ਨੂੰ ਯਾਦ ਕਰਨਾ ਇਸ ਜ਼ਿੰਦਗੀ ਦੇ ਵਿੱਚ, ਇਹ ਬਿਜ਼ੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਬਹੁਤ ਕੁਛ ਦੇਖ ਰਹੇ ਹਾਂ ਕੀ ਕੁਛ ਹੋ ਰਿਹਾ ਦੁਨੀਆ ਦੇ ਉੱਪਰ। ਕਲਯੁੱਗ ਦਾ ਸਮਾਂ ਹੈ, ਇਸ ਗੱਲ 'ਤੇ ਧਿਆਨ ਦੇਣ ਵਾਲੀ ਗੱਲ ਹੈ। ਜੇ ਕੋਈ ਭੁੱਲ ਚੁੱਕ ਹੋਈ ਹੋ, ਮੇਰੇ ਤੋਂ ਕੁਛ ਗਲਤ ਬੋਲਿਆ ਗਿਆ ਹੋਏ ਤਾਂ ਮਾਫ ਕਰਨਾ ਅਤੇ ਸਭ ਨੂੰ ਪਾਠ ਕਰਨਾ ਚਾਹੀਦਾ। ਤਾਂ ਤੁਸੀਂ ਅੱਜ ਤੋਂ ਹੀ ਪਾਠ ਕਰਨਾ ਸਟਾਰਟ ਕਰ ਦਿਓ, ਟਾਈਮ ਕੱਢੋ ਪਰਮਾਤਮਾ ਲਈ, ਕਿਉਂਕਿ ਆਪਾਂ ਉਹਨਾਂ ਨਾਲ ਹੀ ਹਾਂ, ਉਹਨਾਂ ਦੀ ਭੇਜੇ ਹੋਏ ਹਾਂ ਇਸ ਦੁਨੀਆ 'ਤੇ। ਪਤਾ ਨਹੀਂ ਕੱਲ੍ਹ ਕੀ ਕੁਛ, ਕੱਲ੍ਹ ਆਪਾਂ ਨੇ ਉੱਠਣਾ ਜਾਂ ਨਹੀਂ ਉੱਠਣਾ, ਬਟ ਜਿਉਂਦੇ ਜੀ ਉਸ ਪਰਮਾਤਮਾ ਨੂੰ ਯਾਦ ਕਰੀਏ।
ਅਤੇ ਉਹਨਾਂ ਦੇ ਦੱਸੇ ਹੋਏ ਰਾਹ, ਉਹਨਾਂ ਦੀ ਦਿੱਤੀ ਹੋਈ ਸਲਾਹ ਦੇ ਉੱਤੇ ਤੁਰੀਏ। ਉਹਨਾਂ ਨੇ ਕੀ ਕੁਛ ਕਰਿਆ ਸੀ ਆਪਣੇ ਲਈ, ਆਪਾਂ ਭੁੱਲ ਚੁੱਕੇ ਹਾਂ। ਗਲਤ ਰਾਹਾਂ 'ਤੇ ਨਾ ਤੁਰੋ, ਨਸ਼ੇ ਛੱਡੋ, ਨਸ਼ਿਆਂ ਵਾਲੇ ਰਾਹਾਂ 'ਤੇ ਨਾ ਤੁਰੋ, ਉਸ ਪਰਮਾਤਮਾ ਨੂੰ ਯਾਦ ਰੱਖੋ। ਮੁੰਡੇ ਅੱਜ ਕੱਲ੍ਹ ਬਹੁਤ ਹੀ ਗਲਤ ਰਾਹਾਂ 'ਤੇ ਤੁਰ ਪਿਆ। ਪਲੀਜ਼ ਕਿਰਪਾ ਕਰੋ, ਆਪਣੀ ਫੈਮਿਲੀ ਬਾਰੇ ਸੋਚੋ, ਪਹਿਲੀ ਗੱਲ ਆਪਣੇ ਬਾਰੇ ਸੋਚੋ, ਤੁਸੀਂ ਆਪਣੇ ਨਾਲ ਕੀ ਕਰ ਰਹੇ ਹੋ। ਕਦੇ ਵੀ ਕੋਈ ਗਲਤ ਕੰਮਾਂ ਵੱਲ ਧਿਆਨ ਨਾ ਦਿਓ ਅਤੇ ਪਾਠ ਕਰਨਾ ਸਟਾਰਟ ਕਰ ਦਿਓ। Thank you, ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।